Hoshiarpur news ਦੇਖ ਰਹੇ ਤਮਾਮ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ ਜੀ। ਮੈਂ preet grewal. ਦੋਸਤੋ, ਸਿਆਣੇ ਅਕਸਰ ਇੱਕ ਗੱਲ ਬੋਲਦੇ ਨੇ ਕਿ ਰੱਬ ਜਦੋਂ ਵੀ ਦਿੰਦਾ ਹੈ, ਛੱਪੜ ਪਾੜ ਕੇ ਦਿੰਦਾ ਹੈ। ਉਹ ਮੈਂ ਗੱਲ ਇਸ ਕਰਕੇ ਕਹਿ ਰਿਹਾ ਕਿ ਬਹੁਤ ਸਾਰੇ ਲੋਕ ਇਹੋ ਜਿਹੇ ਹੁੰਦੇ ਨੇ ਜੋ lottery bumper ਪਾ ਕੇ ਆਪਣੀ ਕਿਸਮਤ ਅਜ਼ਮਾਉਂਦੇ ਨੇ। ਆਪਾਂ ਥੋੜ੍ਹੇ ਦਿਨ ਪਹਿਲਾਂ diwali ਦਾ ਤਿਉਹਾਰ ਮਨਾ ਕੇ ਹਟੇ ਹਾਂ ਤੇ ਬਹੁਤ ਸਾਰੇ ਲੋਕਾਂ ਵੱਲੋਂ diwali bumper ਦੀਆਂ ਜਿਹੜੀਆਂ ਲੋਟਰੀਆਂ ਪਾਈਆਂ ਗਈਆਂ ਸੀਗੀਆਂ, ਤਾਂ ਉਹਨਾਂ ਵਿੱਚੋਂ ਹੁਸ਼ਿਆਰਪੁਰ ਦੇ ਇੱਕ ਨੌਜਵਾਨ ਦੀ 1 crore ਦੀ lottery ਨਿਕਲੀ ਹੈ। ਖਬਰ ਕੀ ਹੈ, ਉਹ ਮੈਂ ਤੁਹਾਡੇ ਸਾਰਿਆਂ ਨਾਲ ਸਾਂਝੀ ਕਰ ਦੇਣਾ ਚਾਹੁੰਦਾ ਕਿ ਹੁਸ਼ਿਆਰਪੁਰ ਦੇ ਰਹਿਣ ਵਾਲੇ ਗੁਰਵਿੰਦਰ ਸਿੰਘ, ਜਿਸ ਦਾ ਘਰ ਸੈਸ਼ਨ ਚੌਂਕ ਦੇ ਨਜ਼ਦੀਕ ਹੈ, ਉਸ ਇਨਸਾਨ ਦੀ 1 crore ਦੀ lottery ਨਿਕਲੀ ਹੈ। ਜਦੋਂ ਅਦਾਰਾ hoshiarpur news ਦੀ ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਹੁੰਦੀ ਹੈ ਤੇ ਉਹ ਜਾਣਕਾਰੀ ਸਾਂਝੀ ਕਰਦੇ ਨੇ ਕਿ ਕੁਝ ਦਿਨ ਪਹਿਲਾਂ ਉਹਨਾਂ ਵੱਲੋਂ lottery bumper ਖਰੀਦਿਆ ਜਾਂਦਾ ਹੈ। ਲੁਧਿਆਣੇ ਦੇ ਵਿੱਚ ਉਹ lottery bumper ਖਰੀਦਦੇ ਨੇ, ਉਹ ਵੀ ਆਪਣੇ 11 ਸਾਲ ਦੇ ਬੇਟੇ ਦੇ ਕਹਿਣ ਦੇ ਮੁਤਾਬਕ। ਜਦੋਂ ਉਹਨਾਂ ਦਾ ਬੇਟਾ ਉਹਨਾਂ ਨੂੰ ਕਹਿੰਦਾ ਕਿ ਪਾਪਾ, ਆਪਾਂ ਵੀ ਕਿਉਂ ਨਾ lottery bumper ਖਰੀਦੀਏ, ਤੇ ਉਹ ਸਾਹਮਣੀ ਦੁਕਾਨ ਤੇ ਜਾਂਦੇ ਨੇ ਤਾਂ ਜਦੋਂ ਉਹ ਦੁਕਾਨਦਾਰ ਨੂੰ ਪੁੱਛਦੇ ਨੇ ਕਿ ਸਾਨੂੰ ਇੱਕ lottery bumper ਚਾਹੀਦਾ ਹੈ, ਤੇ ਦੁਕਾਨਦਾਰ ਵੱਲੋਂ ਦੱਸਿਆ ਜਾਂਦਾ ਹੈ ਕਿ ਆਖਰੀ 5 ਟਿਕਟਾਂ ਪਈਆਂ ਨੇ, ਤੁਸੀਂ ਇਹਨਾਂ ਪੰਜਾਂ 'ਚੋਂ ਕੋਈ ਵੀ ਇੱਕ ਟਿਕਟ ਖਰੀਦ ਸਕਦੇ ਹੋ। ਪਰ ਗੁਰਵਿੰਦਰ ਸਿੰਘ ਨੇ ਦੱਸਿਆ ਕਿ ਉਹਦੇ 11 ਸਾਲ ਦੇ ਬੇਟੇ ਨੇ ਕਿਹਾ ਕਿ ਕਿਉਂ ਨਾ ਪਾਪਾ, ਆਪਾਂ ਪੰਜੇ ਦੀਆਂ ਪੰਜੇ ਟਿਕਟਾਂ ਕਿਉਂ ਨਾ ਖਰੀਦ ਲਈਏ। ਸੋ ਆਪਣੇ ਬੱਚੇ ਦੇ ਕਹਿਣ ਦੇ ਮੁਤਾਬਕ ਉਹਨਾਂ ਵੱਲੋਂ ਪੰਜੇ ਟਿਕਟਾਂ ਖਰੀਦੀਆਂ ਜਾਂਦੀਆਂ ਨੇ। ਟਿਕਟਾਂ ਖਰੀਦਣ ਤੋਂ ਬਾਅਦ ਜਿਹੜਾ ਟਿਕਟਾਂ ਦਾ result ਆਉਣਾ ਹੁੰਦਾ, 2 ਘੰਟੇ ਬਾਅਦ result ਆਉਣਾ ਹੁੰਦਾ, ਤੇ ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਉਹਨਾਂ ਦੀ 1 crore ਦੀ lottery ਨਿਕਲਦੀ ਹੈ ਤੇ ਪੂਰੇ ਪਰਿਵਾਰ ਦੇ ਵਿੱਚ ਖੁਸ਼ੀ ਦਾ ਮਾਹੌਲ ਬਣ ਜਾਂਦਾ ਹੈ। ਇਸ ਕਰਕੇ ਮੈਂ ਸਟਾਰਟਿੰਗ ਵਿੱਚ ਕਿਹਾ ਸੀਗਾ ਕਿ ਰੱਬ ਜਦੋਂ ਵੀ ਦਿੰਦਾ ਹੈ, ਛੱਪੜ ਪਾੜ ਕੇ ਦਿੰਦਾ ਹੈ। ਸੋ ਅਸੀਂ ਬਹੁਤ ਬਹੁਤ ਜਲਦ ਉਹਨਾਂ ਨਾਲ ਇੰਟਰਵਿਊ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਉਦੋਂ ਤੱਕ ਤੁਸੀਂ ਆਪਣੇ preet grewal ਨੂੰ ਦਿਓ ਇਜਾਜ਼ਤ। ਧੰਨਵਾਦ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.